ਐਵੇਂ ਨਹੀਂ ਸੱਚੇ ਪਾਤਸ਼ਾਹ ਕਿਸੇ ਦੇ ਘਰੇ ਆਉਂਦੇ, ਇਹ ਕਿਸੇ ਦੇ ਚੰਗੇ ਕਰਮ ਜਾਗਣ। ਉਹ ਤੁਸੀਂ ਬਾਣੀ 'ਚ ਪੜ੍ਹਦੇ ਹੋ ਨਾ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ।
ਰਸਕ ਬੈਰਾਗੀ ਸੋਈ ਜਾਗੀ।
ਜਦੋਂ ਕੋਈ ਪੂਰਬਲਾ ਕਰਮ ਜਾਗਦਾ ਹੈ, ਜਦੋਂ ਕੋਈ ਚੰਗਾ ਕਰਮ ਜਾਗਦਾ ਹੈ, ਉਦੋਂ ਸਤ ਸੰਗਤ ਵਿੱਚ ਆਈਦਾ ਹੈ। ਵਿਣ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਜੈ ਜੀਉ।
ਇਹ ਵੱਡਿਆਂ ਭਾਗਾਂ ਦੇ ਨਾਲ ਸਤ ਸੰਗਤ ਪ੍ਰਾਪਤ ਹੁੰਦੀ ਹੈ। ਕੋਈ ਚੰਗਾ ਕਰਮ ਜਾਗੇ, ਗੁਰੂ ਕਦੇ ਆਪਣੇ ਸਿੱਖ ਤੇ ਖੁਸ਼ ਹੋਏ, ਫਿਰ ਪੂਰੇ ਗੁਰੂ ਦਾ ਮਿਲਾਪ ਹੁੰਦਾ ਹੈ। ਫਿਰ ਸੱਚੇ ਪਾਤਸ਼ਾਹ ਜੀ ਜਦੋਂ ਪ੍ਰੇਮ ਵਿੱਚ ਭਿੱਜੇ ਹੋਣ, ਸਿੱਖ ਦਾ ਪ੍ਰੇਮ, ਸਿੱਖ ਦੇ ਪ੍ਰੇਮ ਦੀਆਂ ਚਿੱਠੀਆਂ ਜਦੋਂ ਗੁਰੂ ਦੇ ਦਰ ਤੇ ਜਾ ਕੇ ਪ੍ਰਵਾਨ ਹੁੰਦੀਆਂ ਨੇ, ਫਿਰ ਸੱਚੇ ਪਾਤਸ਼ਾਹ ਜੀ ਸਿੱਖ ਦੇ ਘਰੇ ਵੀ ਆ ਜਾਂਦੇ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕਹਿੰਦੇ ਇੱਕ ਵਾਰ ਨਾ ਧੰਨ ਦਸ਼ਮੇਸ਼ ਪਿਤਾ ਨੂੰ ਸਿੱਖ ਪੁੱਛਦੇ ਆ, ਮਹਾਰਾਜ ਜੇ ਤੁਸੀਂ ਕਿਸੇ ਤੇ ਖੁਸ਼ ਹੁੰਨੇ ਹੋ, ਸਿੱਖ ਨੂੰ ਕੀ ਦਿੰਨੇ ਹੋ? ਮੇਰੇ ਧੰਨ ਦਸ਼ਮੇਸ਼ ਪਿਤਾ ਆਖਦੇ, ਅਸੀਂ ਕਿਸੇ ਤੇ ਖੁਸ਼ ਹੋਈਏ ਨਾ, ਜਦੋਂ ਅਸੀਂ ਕਿਸੇ ਸਿੱਖ ਤੇ ਖੁਸ਼ ਹੁੰਨੇ ਆ, ਫਿਰ ਅਸੀਂ ਬਾਣੀ ਬਾਣੇ ਦਾ ਧਾਰਨੀ ਬੰਦਗੀ ਵਾਲਾ ਨਿਤਨੇਮੀ ਇੱਕ ਸਿੱਖ ਆਪਣੇ ਸਿੱਖ ਦੇ ਘਰੇ ਭੇਜ ਦਿੰਨੇ ਆ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਸਿੱਖ ਦੇ ਘਰੇ ਭੇਜ ਦਿੰਨੇ ਆ। ਫੇਰ ਸੰਗਤ ਪੁੱਛਦੀ, ਮਹਾਰਾਜ ਜੇ ਤੁਸੀਂ ਬਹੁਤੇ ਜ਼ਿਆਦਾ ਕਿਸੇ ਤੇ ਖੁਸ਼ ਹੋਵੋ ਫਿਰ ਕੀ ਦਿੰਦੇ ਹੋ? ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ ਆਖਦੇ ਆ, ਜੇ ਅਸੀਂ ਕਿਸੇ ਤੇ ਬਹੁਤੇ ਜ਼ਿਆਦਾ ਖੁਸ਼ ਹੋਈਏ ਫਿਰ ਅਸੀਂ ਉਸ ਸਿੱਖ ਦੇ ਘਰੇ ਪੰਜ ਸਿੱਖ ਭੇਜ ਦਿੰਦੇ ਹਾਂ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਬਾਣੇ ਬਾਣੀ ਦੇ ਧਾਰਨੀ, ਜਿਹਨੂੰ ਤੁਸੀਂ ਇਤਿਹਾਸ ਵਿੱਚ ਵੀ ਪੜ੍ਹਦੇ ਹੋ, ਇਤਿਹਾਸ ਦੇ ਬੋਲ ਹਨ, ਪੰਜ ਭੁਝੰਗੀਆਂ ਤੇ ਅਰਦਾਸ ਕਰਾਵੋ, ਜੋ ਜੋ ਮੰਗੋ ਸੋਈ ਸੋਈ ਪਾਵੋ। ਪੰਜ ਸਿੰਘਨ ਤੇ ਅਰਦਾਸ ਕਰਾਵੋ, ਜੋ ਜੋ ਮੰਗੋ ਸੋਈ ਫਲ ਪਾਵੋ। ਉਹ ਪੰਜ ਪਿਆਰੇ, ਅੱਜ ਤਾਂ ਸਮਾਂ ਕੁਝ ਹੋਰ ਹੋ ਗਿਆ ਨਾ। ਅੱਜ ਸੰਗਤਾਂ ਨੂੰ ਪੰਜ ਸਿੱਖ ਇਕੱਠੇ ਨਹੀਂ ਮਿਲਦੇ ਪ੍ਰਸ਼ਾਦਾ ਛਕਾਉਣ ਵਾਸਤੇ, ਦੂਰੋਂ ਦੂਰੋਂ ਬੁਲਾਉਣੇ ਪੈਂਦੇ, ਕਿਉਂਕਿ ਅੱਜ ਦੇ ਸਮੇਂ 'ਚ ਕੋਈ ਇਹ ਪਾਸੇ ਨੂੰ ਤੁਰ ਕੇ ਰਾਜੀ ਨਹੀਂ ਹੈ। ਰਹੋ ਵਿਚਾਰ। ਮਹਾਰਾਜ ਕਹਿੰਦੇ ਜਦੋਂ ਅਸੀਂ ਕਿਸੇ ਸਿੱਖ ਤੇ ਬਹੁਤ ਜ਼ਿਆਦਾ ਖੁਸ਼ ਹੋਈਏ, ਫਿਰ ਅਸੀਂ ਉਹਦੇ ਘਰੇ ਪੰਜ ਪਿਆਰੇ ਬਾਣੇ ਬਾਣੀ ਦੇ ਧਾਰਨੀ ਪੰਜ ਸਿੱਖ ਭੇਜ ਦਿੰਦੇ ਹਾਂ। ਫਿਰ ਧੰਨ ਦਸ਼ਮੇਸ਼ ਪਿਤਾ ਨੂੰ ਸੰਗਤ ਪੁੱਛਦੀ ਹੈ, ਸਿੱਖ ਪੁੱਛਦੇ, ਮਹਾਰਾਜ ਜੇ ਤੁਸੀਂ ਬਹੁਤ ਜ਼ਿਆਦਾ ਕਿਸੇ ਤੇ ਖੁਸ਼ ਹੋਵੋ, ਅਥਾਹ ਅਨੰਤ ਅਸੰਖ ਬਹੁਤ ਜ਼ਿਆਦਾ ਖੁਸ਼ੀ ਤੁਹਾਡੀ ਕਿਸੇ ਤੇ ਹੋਵੇ, ਫਿਰ ਕੀ ਦਿੰਦੇ ਹੋ? ਮੇਰੇ ਧੰਨ ਦਸ਼ਮੇਸ਼ ਪਿਤਾ ਉਸ ਵੇਲੇ ਬੋਲੇ, ਕਹਿੰਦੇ ਭਾਈ ਜੇ ਅਸੀਂ ਅਥਾਹ ਕਿਸੇ ਤੇ ਪ੍ਰਸੰਨ ਹੋਈਏ, ਅਸੀਂ ਬਹੁਤ ਜ਼ਿਆਦਾ ਤਰੁੱਠੇ ਹੋਈਏ ਕਿਸੇ ਤੇ, ਫਿਰ ਅਸੀਂ ਸਿੱਖਾਂ ਸਮੇਤ ਉਹਦੇ ਘਰੇ ਆਪ ਚਲੇ ਜਾਂਦੇ ਹਾਂ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਆਪ ਚਲੇ ਜਾਂਦੇ ਹਾਂ। ਜਦੋਂ ਕੋਈ ਸਿੱਖ ਆਪਣੇ ਗੁਰੂ ਨੂੰ ਖੁਸ਼ ਕਰ ਲੈਂਦਾ ਹੈ ਨਾ, ਫਿਰ ਸੱਚੇ ਪਾਤਸ਼ਾਹ ਨੂੰ ਉਹਦੇ ਘਰੇ ਆਉਣਾ ਹੀ ਪੈਂਦਾ ਹੈ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਆਉਣਾ ਹੀ ਪੈਂਦਾ ਹੈ। ਤੇ ਜਿਹੜਾ ਗੁਰੂ ਖੁਸ਼ ਹੁੰਦਾ ਹੈ, ਕਦੋਂ ਖੁਸ਼ ਹੋਊਗਾ ਗੁਰੂ? ਜਦੋਂ ਗੁਰੂ ਦੇ ਦਰ ਤੇ ਆ ਕੇ ਝਾੜੂ ਫੇਰਾਂਗੇ, ਜਦੋਂ ਗੁਰੂ ਦੇ ਦਰ ਤੇ ਆ ਕੇ ਸਿਮਰਨ ਕਰਾਂਗੇ, ਜਦੋਂ ਗੁਰੂ ਦੇ ਨਿਯਮਾਂ ਵਿੱਚ ਰਵਾਂਗੇ, ਗੁਰੂ ਦੀ ਦੱਸੀ ਮਰਿਆਦਾ ਵਿੱਚ ਰਵਾਂਗੇ। ਜਦੋਂ ਸਿੱਖੋ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਰਹਿਤ ਬਹਿਤ ਵਿੱਚ ਪੂਰੇ ਹੋਵਾਂਗੇ ਨਾ, ਫਿਰ ਮੇਰਾ ਬਾਜਾਂ ਵਾਲਾ ਤੁਹਾਨੂੰ ਗਲਵੱਕੜੀ ਚ ਲੈ ਲੇਗਾ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।